ਵਾਹਿਗੁਰੂ ਜੀ, ਇਸ ਵੀਡੀਓ ਨੂੰ ਧਿਆਨ ਨਾਲ ਦੇਖੋ ਤੇ ਕਿਰਪਾ ਕਰਕੇ ਐਂਡ ਤੱਕ ਦੇਖਣਾ, ਕਿਉਂਕਿ ਐਂਡ ਤੱਕ ਦੇਖੋਗੇ ਫਿਰ ਹੀ ਵੀਡੀਓ ਦੀ ਸਮਝ ਆਉਂਦੀ ਹੈ ਤੇ ਐਂਡ ਤੇ ਜੋ ਤੁਸੀਂ ਦੇਖੋਗੇ ਕਮਾਲ ਦਾ ਦੇਖੋਗੇ। ਤੇ ਆਹ ਦੇਖੋ ਹੋਇਆ ਕਿ ਆ ਲੜਕੀ ਤੇ ਇਹਦਾ ਪਿਓ ਇਹ ਪਿੰਡ ਦੇ ਵਿੱਚੋਂ ਸ਼ਹਿਰ ਆ ਕੇ ਕਿਰਾਏ ਤੇ ਰਹਿਣ ਲੱਗ ਪਏ ਤੇ ਹਾਲੀ ਦੋ ਕੁ ਦਿਨ ਹੀ ਹੋਏ ਸੀ ਇਹਨਾਂ ਨੂੰ ਕਿਰਾਏ ਤੇ ਰਹਿੰਦਿਆਂ, ਕਿਉਂਕਿ ਲੜਕੀ ਇੱਥੇ ਨੌਕਰੀ ਲੱਗੀ ਹੋਈ ਸੀ। ਤੇ ਆਹ ਜਿਹੜੀ ਔਰਤ ਹੈ ਤੇ ਇਹਦਾ ਮੁੰਡਾ ਇਹ ਗੁਆਂਢ ਰਹਿੰਦੇ ਨੇ ਤੇ ਇਹਨੇ ਕਿਹਾ ਵੀ ਆਹ ਕਿਰਾਏਦਾਰ ਜਿਹੜੇ ਨਵੇਂ ਆਏ ਨੇ ਤੇ ਪਿਓ ਧੀ ਦੋਵੇਂ ਇਕੱਠੇ ਨੇ ਤੇ ਮਾਂ ਇਹਨਾਂ ਦੀ ਪਤਾ ਨਹੀਂ ਕਿੱਥੇ ਹੈ। ਤੇ ਆਹ ਦੇਖੋ ਆਹ ਮੁੰਡਾ ਕਹੀ ਜਾਂਦਾ ਵੀ ਆਪਾਂ ਨੂੰ ਕੋਈ ਲੋੜ ਹੈ ਕਿਸੇ ਦਾ ਮਾੜਾ ਸੋਚਣ ਦੀ ਜਾਂ ਐਂ ਜਾਓ। ਤੇ ਆਹ ਦੇਖੋ ਇਹ ਔਰਤ ਕਹਿ ਰਹੀ ਹੈ ਵੀ ਸਾਡੇ ਕਰਮਾਂ ਦੇ ਵਿੱਚ ਰੱਬ ਨੇ ਦੁੱਖ ਹੀ ਲਿਖੇ ਨੇ। ਹੁਣ ਹੁੰਦਾ ਕੀ ਹੈ, ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਕਰੇ ਹਾ ਅੱਗ। ਸਾਨੂੰ ਲੱਗਦਾ ਅਸੀਂ ਦੁਖੀ ਹਾਂ, ਦੁਨੀਆ ਬਹੁਤ ਵੱਧ ਤੋਂ ਵੱਧ ਦੁਖੀ ਹੈ। ਇਹ ਲੜਕੇ ਨੇ ਕਿਹਾ ਵੀ ਜੇ ਵਾਹਿਗੁਰੂ ਨੇ ਸਰੀਰ ਸਵਸਥ ਦਿੱਤਾ, ਸਰੀਰ ਚਾਹੀਦਾ ਕਿ ਪੈਸਾ ਚਾਹੀਦਾ? ਤੇ ਆਹ ਦੇਖੋ ਔਰਤ ਨੇ ਕਿਹਾ ਵੀ ਸਰੀਰ ਤੇ ਪਹਿਲਾਂ ਹੁੰਦਾ, ਪਰ ਜਿਹਨੇ ਨਹੀਂ ਸਮਝਣਾ, ਆਹ ਦੇਖੋ ਗਿਆਨ ਹੈ ਜਿਹੜਾ, ਤੇ ਗਿਆਨ ਪੰਜਾਹ ਬੱਚਿਆਂ ਨੂੰ ਇੱਕ ਮਾਸਟਰ ਪੜ੍ਹਾਉਂਦਾ ਹੈ ਤੇ ਮਾਸਟਰ ਦੀ ਗਿਆਨ ਲੈਣ ਵਾਲੇ ਜਿਹੜੇ ਹੁੰਦੇ ਨੇ, ਇੱਕ ਬੱਚਾ ਇਹੋ ਜਿਹਾ ਫਸਟ ਆ ਜਾਂਦਾ, ਇੱਕ ਫੇਲ ਹੋ ਜਾਂਦਾ ਹੈ। ਗਿਆਨ ਦਿੱਤਾ ਨਹੀਂ ਜਾ ਸਕਦਾ, ਲਿਆ ਜਾ ਸਕਦਾ। ਮੁੰਡਾ ਇਹਨੂੰ ਕਹਿੰਦਾ ਪਿਆ ਵੀ ਛੇਤੀ ਜਾਣਾ ਆਪਾਂ, ਕੰਮ ਹੈ, ਫਿਰ ਮੈਨੂੰ ਐਵੇਂ ਉਲਾਂਭੇ ਮਿਲਣਗੇ, ਤੂੰ ਐਂ ਕਰ ਮਾਤਾ ਛੇਤੀ ਤਿਆਰ ਹੋ ਜਾ ਤੇ ਆਪਾਂ ਚੱਲੀਏ, ਆਪਣੇ ਕੋਲੇ ਕਿਹੜਾ ਹੈਲੀਕਾਪਟਰ ਹੈ। ਹੁਣ ਦੇਖੋ ਆਹ ਲੜਕੀ ਜਦੋਂ ਬੈਂਕ ਦੇ ਵਿੱਚੋਂ ਬਾਹਰ ਨਿਕਲ ਕੇ ਆਈ ਤੇ ਆਹ ਇਹਦਾ ਪਿਓ ਇਹਨੂੰ ਲੈਣ ਆਇਆ, ਇਹਨਾਂ ਦਾ ਗੁਆਂਢੀ। ਅੱਜ ਇਹਦੇ ਕੋਲੇ ਗੱਡੀ ਸੀ ਤੇ ਔਰਤ ਨੇ ਜਦੋਂ ਵੱਡੀ ਗੱਡੀ ਵੇਖੀ ਤੇ ਦੇਖੋ ਆਪਣੇ ਮੁੰਡੇ ਨੂੰ ਕੀ ਕਹਿੰਦੀ ਪਈ ਹੈ, ਕਹਿੰਦੀ ਮੈਨੂੰ ਲੱਗਦਾ ਇਹ ਦੋ ਨੰਬਰ ਦਾ ਮਾੜਾ ਕੰਮ ਕਰਦੇ ਨੇ ਤਾਂ ਇਹਨਾਂ ਕੋਲੇ ਸਾਰਾ ਕੁਝ ਹੈ ਤੇ ਲੋਕਾਂ ਕੋਲੇ ਪਤਾ ਨਹੀਂ ਇੱਥੇ ਹੋਰ ਚੰਗੇ ਕੰਮਾਂ ਨਾਲ ਕਿੱਥੋਂ ਆਉਂਦਾ। ਤੇ ਉਹ ਮੁੰਡੇ ਨੇ ਬੜਾ ਸਮਝਾਇਆ, ਉਹਨੇ ਕਿਹਾ ਨਹੀਂ ਮਾਤਾ, ਇਹੋ ਜਿਹੇ ਕੰਮ ਨਹੀਂ ਕਰਦੇ, ਆਪਾਂ ਜਾਣਦੇ ਨਹੀਂਗੇ, ਬਿਨਾਂ ਜਾਣਕਾਰੀ ਤੋਂ ਤੂੰ ਮਾੜਾ ਚੰਗਾ ਕਹੀ ਜਾਂਦੀ ਹੈ। ਤੇ ਆਹ ਦੇਖੋ ਮੁੰਡੇ ਨੇ ਫਿਰ ਜਦੋਂ ਦੱਸਿਆ ਨਾ, ਕੀ ਦੱਸਿਆ ਉਹਨੇ? ਦੱਸਿਆ ਵੀ ਜਿਹੜਾ ਦਿਸਦਾ ਖੁਸ਼ ਇਨਸਾਨ ਹੈ, ਹਰ ਇੱਕ ਖੁਸ਼ ਮੁਸਕਰਾਹਟ ਵਾਲਾ ਬੰਦਾ ਖੁਸ਼ ਨਹੀਂ ਹੁੰਦਾ। ਕਈ ਵਾਰੀ ਵੱਡੀਆਂ ਵੱਡੀਆਂ ਚੀਜ਼ਾਂ ਵੀ ਜਿਹੜੀਆਂ ਨੇ ਉਹ ਦੁੱਖ ਦੂਰ ਨਹੀਂ ਕਰ ਸਕਦੀਆਂ। ਤੇ ਮੁੰਡੇ ਨੇ ਦੱਸਿਆ ਵੀ ਇਹ ਲੜਕੀ ਦੀ ਮਾਤਾ ਜਿਹੜੀ ਹੈ ਉਹ ਬੈੱਡ ਤੇ ਪਈ ਹੋਈ ਹੈ, ਉਹ ਬਿਮਾਰ ਹੈ ਤੇ ਇਹ ਪਿਓ ਜਿਹੜਾ ਇਹ ਆਪਣੀ ਬੇਟੀ ਨੂੰ ਇੱਥੇ ਸ਼ਹਿਰ ਤਾਂ ਰਹਿਣ ਆਏ ਨੇ ਵੀ ਨੌਕਰੀ ਕਰਦੀ ਸੀ। ਤੇ ਔਰਤ ਨੇ ਕਿਹਾ ਵੀ ਪੈਸੇ ਨਾਲ ਸਾਰਾ ਕੁਝ ਖਰੀਦਿਆ ਜਾ ਸਕਦਾ। ਤੇ ਮੁੰਡੇ ਨੇ ਦੱਸਿਆ ਵੀ ਇਹਨਾਂ ਨੇ ਅਮਰੀਕਾ ਤੱਕ ਜਿੱਥੋਂ ਤੱਕ ਹੋ ਸਕਿਆ ਪੈਸਾ ਬਹੁਤ ਲਾਇਆ, ਪਰ ਪੈਸੇ ਨਾਲ ਸਰੀਰ ਨਹੀਂ ਠੀਕ ਹੋਇਆ। ਜੇ ਵਾਹਿਗੁਰੂ ਨੇ ਸਰੀਰ ਤੰਦਰੁਸਤ ਦਿੱਤਾ ਤੇ ਉਹਦਾ ਸ਼ੁਕਰ ਕਰਿਆ ਕਰੋ। ਆ ਦੇਖੋ ਮਜਬੂਰੀ, ਪਿਓ ਕਹਿੰਦਾ ਵੀ ਤੂੰ ਪੁੱਤ ਇੱਥੇ ਆਂਟੀ ਨਾਲ ਰਹਿਣਾ ਤੇ ਮੈਂ ਹੁਣ ਚੱਲਿਆ, ਮੈਂ ਸਵੇਰੇ ਆਵਾਂਗਾ। ਦੇਖੋ ਇਹ ਨਾ ਸੋਚਿਆ ਕਰੋ ਸਾਨੂੰ ਦੁੱਖ ਹੈ। ਦੁਨੀਆ ਦੇ ਵਿੱਚ ਵੱਧ ਤੋਂ ਵੱਧ ਦੁਖੀ ਤੇ ਵੱਧ ਤੋਂ ਵੱਧ ਸੁਖੀ ਕਿਸੇ ਵੱਲ ਨਾ ਦੇਖਿਆ ਕਰੋ, ਉਹ ਵਾਹਿਗੁਰੂ ਦਾ ਧੰਨਵਾਦ ਕਰਿਆ ਕਰੋ ਜਿਹਨੇ ਤੰਦਰੁਸਤੀ ਬਖਸ਼ਿਸ਼ ਕੀਤੀ ਹੈ। ਪੈਸਾ ਧੇਲਾ ਕਮਾਇਆ ਜਾ ਸਕਦਾ ਪਰ ਸਰੀਰ ਨਹੀਂ ਕਮਾਇਆ ਜਾ ਸਕਦਾ। ਇਸ ਵੀਡੀਓ ਤੋਂ ਸਿੱਖਿਆ ਲਓ, ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਪ ਜੀ ਦਾ ਧੰਨਵਾਦ ਵੀਡੀਓ ਵੇਖਣ ਦੇ ਲਈ ਜੀ।